ਸਪਲਾਈ ਦੇਈ ਚਲੋ ਤੁਹਾਨੂੰ, ਅੱਗੇ ਅਸੀਂ ਸਮਾਨ ਆਪਣਾ ਠੀਕ ਹੈ, ਤੁਰ ਕੇ ਅਸੀਂ ਦੇਈ ਜਾਂਦੇ ਹਾਂ, ਤੁਸੀਂ ਸਾਨੂੰ ਕੀ ਕਹਿੰਦੇ ਇੰਜਨ ਫਿੱਟ ਕਰੋ।
ਤੇਰਾ ਨਾਮ ਕੀ ਆ? ਬਲਕਾਰ। ਸਟਾਰਟ ਕਰਦਾ ਸ਼ਾਟ।
ਹਾਂਜੀ ਬਾਈ ਜੀ, ਇੱਥੇ ਝੋਨਾ ਦੇਖੋ, ਬੋਟ ਚੱਲਦੀ ਨਹੀਂ ਸੀ।
ਇਹ ਤੂੰ ਚਲਾਈ
ਆ ਭਰਾਵਾਂ ਕੋਲੇ ਚਾਰ ਦਿਨਾਂ ਤੋਂ ਪਾਣੀ ਨਹੀਂ ਪੁੱਜਿਆ ਇੱਥੇ ਨਾ, ਕੁਝ ਵੀ ਨਹੀਂ ਆਇਆ, ਨਾ ਪਾਣੀ ਆਇਆ ਨਾ ਕੋਈ ਪ੍ਰਸ਼ਾਦਾ ਆਇਆ। ਆਰਮੀ ਵਾਲੇ ਵੀ ਗੇੜੇ ਦੇ ਕੇ ਮੁੜ ਗਏ ਇੱਥੋਂ ਬਸ। ਤੇ ਸਾਡੀ ਬੋਟ ਵੀ ਇੱਥੇ ਚੱਲੀ ਨਹੀਂ ਕਿਉਂਕਿ ਝੋਨਾ ਹੈਗਾ ਇੱਥੇ ਨਾ। ਬਾਕੀ ਰਾਹ ਸਾਰਾ ਬੰਦ ਹੈ ਇਹਦਾ ਤਕਰੀਬਨ। ਦਮ ਚੜ ਗਿਆ ਹੁਣ ਚੱਲਦੇ, ਕਿਉਂਕਿ ਜ਼ੋਰ ਲੱਗਦਾ ਥੱਲੇ ਝੋਨਾ ਨਾ। ਹੁਣ ਪਾਣੀ ਦੇ ਵਿੱਚ ਰਾਸ਼ਨ ਤੁਹਾਡੇ ਸਾਹਮਣੇ ਪਿਆ, ਪਾਣੀ ਪਿਆ। ਉਹ ਵੀਰ ਭੈਣਾਂ ਵੇਟ ਕਰ ਰਹੀਆਂ ਹੀ ਆ ਪਿਛਲੇ ਚਾਰ ਦਿਨਾਂ ਤੋਂ, ਤੇ ਅੱਜ ਪਹੁੰਚੇ ਆ ਇੱਥੇ। ਖੁਦ ਜਾਣਾ ਪਊ ਤੁਰ ਕੇ ਕਿਉਂਕਿ ਥੱਲੋਂ ਵਾਹਣ ਬੜੇ ਪੋਲੇ ਆ। ਹੈਂ?
ਇਹ ਮਿੱਟੀ ਚੀਕ ਨਹੀਂ ਭਾਈ।
ਹਾਂ, ਇੱਕ ਸਰੀਰ ਨਿੱਗਰ ਆ, ਉਹਦਾ ਕਰਕੇ ਤੁਰਨਾ ਔਖਾ ਹੋ ਜਾਂਦਾ। ਤੁਰ ਮੂਹਰੇ ਬੜਾ ਦੇਖ, ਕੋਈ ਟੋਆ ਟਾਇਆ ਤਾਂ ਨਹੀਂ, ਤੇ ਬੱਟਾਂ ਬੁੱਟਾਂ ਉਤੋਂ ਦੀ ਪਾਰ ਜਾਂਦਾ ਕੰਮ। ਵੀਰ ਦੇਖੋ, ਇਹ ਉਹ- ਉਹ- ਉਹ ਸਾਹਮਣੇ ਦੇਖ ਸਕਦੇ ਹੋ ਕੈਮਰਾ, ਇਹਨਾਂ ਦੀਆਂ ਆਸਾਂ ਲੱਗੀਆਂ ਹੋਈਆਂ ਆਪਣੇ ਤੇ। ਤੇ ਪੂਰਾ ਨਾ ਚੜੀਏ ਇਹ ਹੋ ਨਹੀਂ ਸਕਦਾ। ਉਹ ਦੇਖੋ ਕਿੱਦਾਂ ਵੀਰ ਝਾਕ ਰਹੇ ਆ ਨਾ। ਹਿਸਾਬ ਲਾ ਲਓ ਵੀ ਅੱਧਾ ਕਿਲੋਮੀਟਰ ਹੋ ਗਿਆ ਸਾਨੂੰ ਬੋਟ ਖਿੱਚਦੇ ਨੂੰ।
ਕਿਲੋਮੀਟਰ ਹੋ ਜੂਗਾ ਜੀ।
ਅੱਧਾ ਕਿਲੋਮੀਟਰ ਹੋ ਗਿਆ। ਮੈਂ ਦਿਖਾ ਦੇ ਭਰਾ, ਖਿੱਚ ਕੇ ਲੈ ਚੱਲੇ ਹੁਣ।
ਕੱਟ ਚ ਚੱਲਦੀ ਨਹੀਂ ਬਾਪੂ ਜੀ।
ਚੱਲਦਾ ਨਹੀਂ ਬਾਪੂ ਜੀ, ਥੱਲੇ ਉਹ ਫਸਦਾ ਹੈਗਾ। ਪਹੁੰਚਦਾ ਗਏ ਅਸੀਂ, ਸਾਨੂੰ ਤੁਸੀਂ ਕਹਿੰਦੇ ਸੀ ਵੀ ਇੱਥੇ ਹੀ ਮੁੜ ਜਾਓ। ਹੋ ਤੇ ਸਾਡੇ ਕੋਲ ਕਾਲਾਂ ਗਈਆਂ, ਇੱਥੇ ਜੋਤੀ ਆ ਕੋਈ ਵੀਰ ਵੀ ਬਾਈ ਜੀ ਵਾਪਸ ਮੁੜ ਜਾਓ, ਖਾਤਰਾ ਨਾ ਲਓ। ਪਰ ਅਸੀਂ ਪਹੁੰਚੇ ਤਾਂ ਜ਼ਰੂਰ ਆ ਤੁਹਾਡੇ ਕੋਲੇ ਹਨਾ। ਮੇਰੀਆਂ ਭੈਣੋ, ਅਸੀਂ ਹਾਜ਼ਰ ਹਾਂ ਜਿੱਥੇ ਵੀ ਹੋਈਏ।
ਕੱਲ ਦੇ ਪਾਣੀ ਮੰਗਣੇ ਤੇ ਪਾਣੀ ਨਹੀਂ ਖਾਦਾ।
ਕੋਈ ਨਹੀਂ ਭੈਣ ਮੇਰੀ, ਅੱਜ ਲੈ ਕੇ ਆ ਗਿਆ ਤੁਹਾਡਾ ਵੀਰ ਪਾਣੀ।
ਲੈ ਫੜੋ।
ਹੈ ਸੜਕ ਕਿੱਥੇ ਆ?
ਤੂੰ ਮੁੰਡੇ
ਤੇ ਅੱਜ ਤੁਹਾਡਾ ਹੱਥ ਫੜ।
ਇੰਟਰਵਿਊ ਲੈਣੀ ਹੈ।